ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਵੀਰੇ ਆਪਣੇ ਕੋਲ ਫੋਨ ਆਇਆ ਸੀ ਬਾਈਆਂ ਦਾ, ਉਹਨਾਂ ਨੇ ਆਪਣੇ ਕੋਲੇ ਬਾਈ ਜੀ ਫੋਨ ਕਰਿਆ। ਉਹਨਾਂ ਇੱਕ ਆਪਣੇ ਇੱਧਰ ਭਗਵਾਨੀਗੜ੍ਹ ਵਾਲੀ ਸਾਈਡ ਤੇ ਰਾਮਗੜ੍ਹ ਪਿੰਡ ਆ ਵੀਰੇ, ਉੱਥੇ ਨਾ ਇੱਕ ਨੁਕਸਾਨ ਹੋ ਗਿਆ ਸੀ ਬੜਾ ਭਾਰੀ ਬਾਈ ਦਾ। ਉਹਨਾਂ ਨੇ ਬਾਈ ਹੈਲਪ ਤੌਰ ਤੇ ਆਪਦੇ ਕਨੀਓ ਉਹਨਾਂ ਨੇ ਮਾਲ ਭੇਜਣਾ ਵੀਰੇ 12 ਬੱਕਰੀਆਂ। ਉਹਨਾਂ ਨੇ ਬਾਈਆਂ ਨੇ ਮਦਦ ਕਰੀ ਆ ਬਾਈ। ਅਸੀਂ ਪਹਿਲੇ ਨੰਬਰ ਤੇ ਤਾਂ ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਆਂਗੇ, ਜਿਹੜੇ ਬਾਈਆਂ ਨੇ ਆਪਣੇ ਨਾਲ ਕਨੈਕਟ ਕਰਕੇ ਇੱਕ ਬਾਈ ਉਹਨਾਂ ਦੀ ਹੈਲਪ ਕਰੀ ਹੈਗੀ, ਤਾਂ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰੇ। ਦੂਜਾ ਨੰਬਰ ਬਾਈ, ਅੱਜ ਆਪਣੇ ਕੋਲੋਂ ਜਿਹੜੀਆਂ ਬੱਕਰੀਆਂ ਜਾਣ ਲੱਗ ਰਹੀਆਂ, ਤੁਹਾਨੂੰ ਦਿਖਾਉਣ ਲੱਗੇ ਆ ਬਾਈ, ਚੈੱਕ ਕਰ ਸਕਦੇ ਹੋਗੇ। ਸਾਰੀਆਂ ਪੱਠਾਂ ਨੇ ਬਾਈ ਜੀ ਇਹ ਨਵੀਆਂ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਵੀਰੇ, ਚੈੱਕ ਕਰ ਸਕਦੇ ਹੋਗੇ। ਇਹ ਗੱਡੀ ਦੇ ਵਿੱਚ ਜਾਣਗੀਆਂ ਵੀਰੇ, ਆਹ ਦੇਖ ਸਕਦੇ ਹੋ ਬਾਈ ਜੀ। ਉਹਨਾਂ ਨੇ 12 ਬੱਕਰੀਆਂ ਵੀਰੇ, ਦੋ ਬੱਚੇ ਨੇ ਬੱਕਰੀਆਂ ਥੱਲੇ, ਚੈੱਕ ਕਰੋ ਜੀ। ਇਹ ਮਾਲ ਬਾਈ ਜੀ ਉਹਨਾਂ ਨੇ ਭੇਜਿਆਗਾ, ਤਾਂ ਆਪਣੀ ਵੀਰੇ ਜ਼ਿੰਮੇਵਾਰੀ ਇੰਨੀ ਕੁ ਬਣੀ ਆ ਵੀ ਆਪਾਂ ਨੇ ਉੱਥੇ ਪਹੁੰਚਾਉਣਾ ਆ। ਬਾਕੀ ਆਪਣੇ ਕੋਲੋਂ ਬਾਈ ਜੀ ਮਾਲ ਜਾਣ ਲੱਗ ਰਿਹਾ ਸਾਰਾ ਹੀ, ਸਾਰੀਆਂ ਬਿਲਕੁਲ ਪੱਠਾਂ ਨੇ ਬਾਈ ਨਵੀਆਂ, ਦੇਖ ਸਕਦੇ ਹੋਗੇ। ਇੱਧਰ ਦੇਖੋ ਜੀ, ਚੈੱਕ ਕਰ ਸਕਦੇ ਹੋ ਵੀਰੇ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਬਾਈ ਜੀ ਆਪਣਾ ਸੌਦਾ ਹੋਇਆ ਇਹ। ਇਹਨਾਂ ਚੋਂ ਖੱਟੀ ਕਮਾਈ ਨਹੀਂ ਬਾਈ ਜੀ ਆਪਾਂ ਨੇ ਕਰਨੀ ਜਮਾ ਵੀ। ਜੋ ਰੇਟ ਬਾਈ ਜੀ ਹੋਇਆ, ਉਹੀ ਰੇਟ ਤੇ ਆਪਾਂ ਨੇ ਬੱਕਰੀਆਂ ਬਾਈ ਜੀ ਇਹ ਪਾਤੀਆਂ। ਬਿਲਕੁਲ ਨਵੀਆਂ ਪੱਠਾਂ ਨੇ ਵੀਰੇ। ਤਾਂ ਤੁਸੀਂ ਉਹਨੂੰ ਦਿਖਾ ਕੇ ਹੀ ਬਾਈ ਜੀ ਪਾਉਣ ਲੱਗ ਰਹੇ ਆਂਗੇ ਬਾਹਰ ਗੱਡੀ ਦੇ ਵਿੱਚ ਮਾਲ। ਦੇਖ ਸਕਦੇ ਹੋ ਬਾਈ, ਸਾਰੀਆਂ ਨਵੀਆਂ ਪੱਠਾਂ ਨੇ, ਬਿਲਕੁਲ ਓਕੇ ਬਾਈ। ਦੇਖੋ ਬਾਈ ਜੀ, ਇੱਕ ਇਹ ਪੱਠ ਜਾਣ ਲੱਗ ਰਹੀ ਹੈਗੀ ਕਾਲੇ ਰੰਗ ਦੇ ਵਿੱਚ ਵੀਰੇ, ਚੈੱਕ ਕਰ ਸਕਦੇ ਹੋ ਵੀਰੇ। ਆਹ ਦੇਖੋ ਬਾਈ ਜੀ, ਅੱਠ ਹੋ ਗਈਆਂ ਬਾਈ। ਲਿਆਓ ਸੁੱਖੇ ਫੜ ਕੇ ਬਾਈ ਦੂਜੀਆਂ ਵੀ। ਇਹ 12 ਬੱਕਰੀਆਂ ਦੀ ਹੈਲਪ ਹੋਈ ਹੈ ਬਾਈਆਂ ਕਨੀਓ ਵੀਰੇ, ਦੇਖ ਸਕਦੇ ਹੋ ਬਾਈ। ਸਾਰਾ ਮਾਲ ਨਵਾਂ ਵੀਰੇ, ਓਕੇ ਦੀ ਰਿਪੋਰਟ ਆ ਗਈ। ਠੀਕ ਹੈ ਜੀ, ਇੱਕ ਆਹ ਬੱਕਰੀ ਆ ਗਈ ਬਾਈ। ਕਰੋ ਜੀ, ਕਿੰਨੀਆਂ ਹੋ ਗਈਆਂ ਬਾਈ? ਨੌ ਹੋ ਗਈਆਂ ਵੀਰੇ, ਦੋ ਹੋਰ ਲਿਆਓ। ਬੱਠ ਵੀ ਲਿਆ ਬਾਈ ਇਹਦੀ।
ਬੱਚਾ ਇਹਦਾ ਲਿਆ। 10ਵੀਂ ਹੈ ਬਾਈ।
ਹਜੇ 10ਵੀਂ ਆ ਵੀਰੇ।
ਚੱਲ ਬਾਈ।
ਚੈੱਕ ਕਰ ਸਕਦੇ ਹੋ ਜੀ। ਹਾਂ, ਇਹ ਆਊਗੀ ਵੀਰੇ, ਲਿਆਓ।
11।
ਆ ਦੇਖ ਸਕਦੇ ਹੋ ਬਾਈ ਜੀ, ਚੈੱਕ ਕਰੋ। ਆ ਦੇਖੋ, ਬਹੁਤ ਵਧੀਆ top ਦੇ ਵਿੱਚ ਬੱਕਰੀ ਹੈ ਵੀਰੇ।
11।
ਕਿੰਨੀਆਂ ਹੋ ਗਈਆਂ? 12 ਲੱਦਣੀਆਂ ਨੇ ਵੀਰੇ। ਇਹ ਪੱਠ ਆ ਵੀਰੇ ਬੱਕਰੀ ਮਗਰ।
ਇਹ 12ਵੀਂ ਬੱਕਰੀ ਜਾਣ ਲੱਗੀ ਆ ਵੀਰੇ, ਦੇਖੋ ਚੈੱਕ ਕਰ ਲਓ। ਚੱਲ ਬਈ ਚਾੜ। ਤਾਂ ਜਿਹੜੇ ਬਾਈਆਂ ਨੇ ਬਾਈ ਇਹ ਮਾਲ ਭੇਜਣ ਲੱਗ ਰਹੇ ਨੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ, ਜਿਹੜਾ ਇੱਕ ਗਰੀਬ ਵਾਸਤੇ ਇੰਨਾ ਉਹਨਾਂ ਨੇ ਹੈਲਪ ਕਰੀ ਹੈਗੀ। ਤਾਂ ਅਸੀਂ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਉੱਥੇ ਬਾਈਆਂ ਨੇ ਵੀਡੀਓ ਬਣਾਉਣੀ ਆ ਵੀਰੇ ਇਹਨਾਂ ਦੀ। ਬਾਕੀ ਸਾਰਾ ਚਾਨਣ ਬਾਈ ਜੀ ਤੁਹਾਡੇ ਸਾਹਮਣੇ ਆ ਜਾਊਗਾ। ਕਿਸੇ ਵੀ ਬਾਈ ਨੇ ਕਿਸੇ ਦੀ ਹੈਲਪ ਕਰਨੀ ਹੋਵੇ ਬਾਈ, ਤਾਂ ਬਾਈਆਂ ਨਾਲ ਕਨੈਕਟ ਜ਼ਰੂਰ ਕਰਿਆ ਕਰੋ ਵੀਰੇ। ਕਿਸੇ ਗਰੀਬ ਦਾ ਬਹੁਤ ਫਾਇਦਾ ਹੋ ਸਕਦਾ ਬਾਈ, ਜਿਵੇਂ ਨੁਕਸਾਨ ਬਹੁਤ ਭਾਰੀ ਹੋ ਗਿਆ ਬਾਈ ਦਾ। ਇਹ ਬੱਚਾ।